today marks a major milestone in the success of war against terror with the uh, announcement of detention of uh, happy pasia by the united states authorities. a colombia operation toba which state of punjab central government agencies and the united states authorities uh, cooperated with each other and exchanged information that this person wanted for numerous terrorist crimes in india has been detained in the united states. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ September 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ 'ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਟਿਕੁਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ मैपिंग तो बाद नैटवर्क डिसरप्शन किया गया तो एक एक्सटेंसिव डोजियर बना के सेंट्रल एजेंसीज शेयर किया गया तो थ्रू एप्रोप्रिएट चैनल्स द इनफॉरमेन हैज़ बीन शेयर्ड विद द यू एस एंड अल्टीमेटली ही हैज़ बीन डिटेन्ड बाई द यू एस इन इन यूनाइटेड स्टेट्स ऑलरेडी पुलिस हैज टेकन अप द मैटर विद द सेंट्रल गवर्नमेंट इस दल ओ सी खुली हैगी ਤੇ ब्लू कॉर्नर नोटिसेस ऑल्सो ओपन रेड कॉर्नर नोटिस ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਥਿਸ ਇਸ ਅ ਮੈਨੀਫੈਸਟੇਸ਼ਨ ਥੈਟ क्राइम ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ क्राइम ਦੇ ਵਿੱਚ ਇਨਡल्ज ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਂਡ ਟੂ ਕੀਪ ði ਸਟੇਟ ਸੇਫ ਐਂਡ ਸਿਕਿਓਰ ਟੂਡੇ ਮਾਰਕਸ ਅ ਬੀਜਰ ਮਾਈਲਸਟੋਨ ਇਨ ði ਸਕਸੈਸ ਆਫ ਵਾਰ ਅਗੇਨਸਟ ਟਰਰ ਵਿਦ ði ਅਨਾਉਂਸਮੈਂਟ ਆਫ ਡਿਟੈਂਸ਼ਨ ਆਫ ਹੈਪੀ ਪਾਸਿਆ ਬਾਈ ਦੀ ਯੂਨਾਈਟਿਡ ਸਟੇਟਸ ਅਥਾਰਟੀਜ਼ ਇੱਕ ਲੰਬੇ ਆਪਰੇਸ਼ਨ ਤੋਂ ਬਾਅਦ ਜਿਸ ਦੇ ਵਿੱਚ ਸਟੇਟ ਆਫ ਪੰਜਾਬ ਸੈਂਟਰਲ ਗਵਰਨਮੈਂਟ ਏਜੰਸੀਜ਼ ਐਂਡ ਦੀ ਯੂਨਾਈਟਿਡ ਸਟੇਟਸ ਅਥਾਰਟੀਜ਼ ਕੋਆਪਰੇਟਿਡ ਵਿਦ ਈਚ ਅਦਰ ਐਂਡ ਐਕਸਚੇਂਜ ਇਨਫੋਰਮੇਸ਼ਨ ਥੈਟ ਦਿਸ ਪਰਸਨ ਵਾਂਟਡ ਫॉर ਨਿਊਮਰਸ ਟੈਰਰਿਸਟ ਕ੍ਰਾਈਮਸ ਇਨ ਇੰਡੀਆ ਹੈਜ਼ ਬੀਨ ਡਿਟੇਨਡ ਇਨ ਦੀ ਯੂਨਾਈਟਿਡ ਸਟੇਟਸ ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਡਿਕੂਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੈਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਟਸ ਦੀ ਤੇ ਇੰਟੈਲੀਜੈਂਸ ਮੈਪਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਜ਼ ਦੇ ਨਾਲ ਸ਼ੇਅਰ ਕੀਤਾ ਗਿਆ ਤੇ Through appropriate channels, the information has been shared with the US authorities, and ultimately he has been detained by the US authorities uh, in the United States. Uh, already Punjab police has taken up the matter with the central government. Is uh, yes, the LOC hegi The blue Corner notice is also open. The red Corner notice Ate is no deport karande. Sare Opalale as per law. Uh, this is a manifestation that crime does not pay. ਤੇ ਜਿਹੜਾ ਕ੍ਰਿਮੀਨਲ ਹੈਗਾ ਕ੍ਰਾਈਮ ਦੇ ਵਿੱਚ ਇੰਡਲਜ ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ਦੀ ਲਾਅ ਇਟ ਇਜ਼ ਪੰਜਾਬ ਪੁਲਿਸ ਇਜ਼ ਟੋਟਲੀ ਡਿਟਰਮਾਈਂਡ ਟੂ ਕੀਪ ਦੀ ਸਟੇਟ ਸੇਫ ਐਂਡ ਸਿਕਿਓਰ